ਉਹ ਭਰਾਵਾ, ਤੁਰਿਆ ਜਾਨਾ?
ਬਾਈ, ਕੀ ਕਰਾਂ, ਸਾਈਕਲ ਦੀ ਚੈਨ ਟੁੱਟ ਗਈ। ਤੁਸੀਂ ਹੱਥ ਫੜ ਕੇ ਲੈ ਚੱਲੋਗੇ?
ਲੈ ਓ ਯਾਰ, ਤੂੰ ਤਾਂ ਵਿਹਲਾ, ਸਾਨੂੰ ਤਾਂ 100 ਕੰਮ ਨੇ, ਨਾਲੇ ਸਾਡੇ ਕੋਲ ਟਾਈਮ ਹੈ ਨਹੀਂ ਇੰਨਾ।
ਉਹ ਭਰਾਵਾ, ਆ ਟੁੱਟਿਆ ਸਾਈਕਲ ਵੇਚ ਕੇ ਨਾ ਕੋਈ ਚੱਜ ਦਾ ਮੋਟਰਸਾਈਕਲ ਲੈ ਲਾ।
ਉਹ ਸਾਈਕਲ ਵਾਲੇ ਮੋਟਰਸਾਈਕਲ ਕਿੱਥੋਂ ਲੈ ਲੈਣਗੇ? ਨਾਲੇ ਉਹਦੇ ਲਈ ਚਾਰ ਪੈਸੇ ਵੀ ਹੋਣੇ ਚਾਹੀਦੇ ਆ। ਓ ਯਾਰ ਸੱਚ, ਮੈਨੂੰ ਤਾਂ ਕੰਮ ਸੀ, ਮੈਂ ਤਾਂ ਬਾਪੂ ਨਾਲ ਏਜੰਸੀ ਜਾ ਕੇ ਆਉਣਾ।
ਬਾਈ, ਏਜੰਸੀ?
ਓ ਯਾਰ, ਤੈਨੂੰ ਦੱਸਿਆ ਤਾਂ ਸੀ, ਆਪਾਂ ਨਾ ਗੱਡੀ ਲੈ ਕੇ ਆਉਣੀ ਆ ਨਵੀਂ, ਚਾਰ ਕੜਿਆਂ ਵਾਲੀ।
ਬਾਈ, ਚਾਰ ਕੜਿਆਂ ਵਾਲੀ?
ਓਏ ਆਹੋ, ਜਿਹੜੀ ਨਵੀਂ ਆਈ ਆ।
ਬਾਈ, ਕਿੰਨੇ ਕੁ ਦੀ ਹੋਊਗੀ?
ਓਏ ਆਹੀ ਹੋਣੀ ਆ ਕਿ 2-2.5 ਕਰੋੜ ਦੀ।
ਅੱਛਾ ਬਾਈ, ਫਿਰ ਬਾਪੂ ਤੇਰਾ ਤੈਨੂੰ ਤਾਂ ਪੂਰੀ ਐਸ਼ ਕਰਾਉਂਦਾ ਨਾ।